ਸਤਿ ਸ਼੍ਰੀ ਅਕਾਲ, ਮੈਂ ਕਮਲਪ੍ਰੀਤ ਕੌਰ, DAYANAND PUBLIC SCHOOL PANDUSAR Nabha ਦੇ ਵਿੱਚ ਬਤੌਰ ਪੰਜਾਬੀ ਅਧਿਆਪਿਕਾ ਵਜੋਂ ਸੇਵਾ ਨਿਭਾ ਰਹੀ ਹਾਂ। ਅੱਜ ਆਪਾਂ 9ਵੀਂ ਜਮਾਤ ਦੀ ਕਵਿਤਾ ਵਿਸਾਖੀ ਦਾ ਮੇਲਾ ਪੜ੍ਹਾਂਗੇ, ਜੋ ਕਿ ਧਨੀ ਰਾਮ ਚਾਤ੍ਰਿਕ ਜੀ ਦੁਆਰਾ ਲਿਖੀ ਹੋਈ ਹੈ। ਕਵਿਤਾ ਪੜ੍ਹਨ ਤੋਂ ਪਹਿਲਾਂ ਗੱਲ ਕਰਦੇ ਹਾਂ ਕਵੀ ਦੇ ਜੀਵਨ ਬਾਰੇ। ਲਾਲਾ ਧਨੀ ਰਾਮ ਚਾਤ੍ਰਿਕ ਦਾ ਜਨਮ 4 ਅਕਤੂਬਰ 1876 ਈਸਵੀ ਨੂੰ ਪਿਤਾ ਸ਼੍ਰੀ ਪੋਹੂਮਲ ਅਤੇ ਮਾਤਾ ਸ਼੍ਰੀਮਤੀ ਲక్ష్ਮੀ ਦੇਵੀ ਦੇ ਘਰ ਪਿੰਡ ਪੱਸੀਆਂ ਵਾਲਾ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਵਿੱਚ ਹੋਇਆ। ਲਾਲਾ ਧਨੀ ਰਾਮ ਚਾਤ੍ਰਿਕ ਜੀ ਨੇ ਜੀਵਨ ਦਾ ਬਹੁਤਾ ਸਮਾਂ ਅੰਮ੍ਰਿਤਸਰ ਵਿਖੇ ਬਿਤਾਇਆ। ਇੱਥੇ ਹੀ ਇਹਨਾਂ ਨੇ ਭਾਈ ਵੀਰ ਸਿੰਘ ਦੀ ਵਜ਼ੀਰ ਹਿੰਦ ਪ੍ਰੈਸ ਦੇ ਵਿੱਚ ਨੌਕਰੀ ਵੀ ਕੀਤੀ। ਉਹਨਾਂ ਦੀਆਂ ਸਾਹਿਤਿਕ ਰਚਨਾਵਾਂ ਚੰਦਨਬਾੜੀ, ਕੇਸਰ ਕਿਆਰੀ, ਨਵਾਂ ਜਹਾਨ, ਸੂਫੀ ਖਾਨਾ, ਨਲ ਦਮਯੰਤੀ ਆਦਿ ਹਨ। ਧਨੀ ਰਾਮ ਚਾਤ੍ਰਿਕ ਜੀ ਦੀ ਕਵਿਤਾ ਵਿੱਚ ਪੰਜਾਬ ਦਾ ਸੱਭਿਆਚਾਰ ਠਾਠਾਂ ਮਾਰਦਾ ਹੈ, ਕਿਉਂਕਿ ਉਹਨਾਂ ਨੇ ਆਪਣੀਆਂ ਕਵਿਤਾਵਾਂ ਦੇ ਵਿੱਚ, ਆਪਣੀਆਂ ਰਚਨਾਵਾਂ ਦੇ ਵਿੱਚ ਜ਼ਿਆਦਾਤਰ ਪੰਜਾਬ ਦੇ ਸੱਭਿਆਚਾਰ ਨੂੰ ਦਿਖਾਇਆ ਹੈ। ਪੰਜਾਬੀ ਬੋਲੀ ਨਾਲ ਪਿਆਰ ਵੀ ਉਹਨਾਂ ਦੀਆਂ ਰਚਨਾਵਾਂ ਦੇ ਵਿੱਚ ਫੁੱਟ-ਫੁੱਟ ਪੈਂਦਾ ਹੈ। ਉਹਨਾਂ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਭਾਸ਼ਾ ਬਹੁਤ ਹੀ ਸਰਲ ਤੇ ਠੇਠ ਪੰਜਾਬੀ ਦਾ ਪ੍ਰਯੋਗ ਕੀਤਾ ਹੈ। ਵਿਸਾਖੀ ਦਾ ਮੇਲਾ ਕਵਿਤਾ ਦੇ ਵਿੱਚ ਕਵੀ ਨੇ ਵਿਸਾਖ ਦੇ ਮਹੀਨੇ ਦੀ, ਜਦੋਂ ਵਿਸਾਖੀ ਦਾ ਮੇਲਾ, ਕਣਕਾਂ ਪੱਕ ਜਾਂਦੀਆਂ ਨੇ, ਉਸ ਸਮੇਂ ਦੀ ਗੱਲ ਕਰਦੇ ਨੇ। ਉਹ ਇਸ ਕਵਿਤਾ ਦੀਆਂ ਪਹਿਲੀਆਂ ਸਤਰਾਂ ਦੇ ਵਿੱਚ ਵਿਸਾਖ ਮਹੀਨੇ ਦੇ ਵਿੱਚ ਮੌਸਮ ਵਿੱਚ ਆਈਆਂ ਤਬਦੀਲੀਆਂ ਬਾਰੇ ਗੱਲ ਕਰਦੇ ਨੇ। ਉਹ ਕਹਿੰਦੇ ਨੇ ਕਿ ਇਸ ਸਮੇਂ ਕਣਕਾਂ ਜਿਹੜੀਆਂ ਨੇ ਉਹ ਪੱਕ ਜਾਂਦੀਆਂ ਨੇ ਤੇ ਜਿਹੜਾ ਲੁਕਾਟ ਦਾ ਫਲ ਹੈ ਉਸ ਨੂੰ ਰਸ ਪੈ ਜਾਂਦਾ ਹੈ। ਬੂਰ ਪਿਆ ਅੰਬਾਂ ਨੂੰ ਗੁਲਾਬ ਹੱਸਿਆ, ਕਿ ਅੰਬ ਦੇ ਫਲ ਨੂੰ ਵੀ ਬੂਰ ਪੈ ਜਾਂਦਾ ਹੈ ਤੇ ਗੁਲਾਬ ਜਿਹੜਾ ਉਹ ਹੱਸ ਰਿਹਾ, ਤੇ ਇਸ ਸਮੇਂ ਜਿਹੜੇ ਗੁਲਾਬ ਦੇ ਫੁੱਲ ਨੇ ਤੇ ਉਹ ਖਿੜ ਰਹੇ ਨੇ, ਮਹਿਕਦੇ ਨੇ ਤੇ ਹੱਸ ਰਹੇ ਨੇ। ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ, ਬੇਰੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਬੇਰ ਲੱਗ ਜਾਂਦੇ ਨੇ ਤੇ ਉਹ ਆਪਣੇ ਫਲਾਂ ਦੇ, ਬੇਰਾਂ ਦੇ ਭਾਰ ਦੇ ਨਾਲ ਬੇਰੀਆਂ ਦੀਆਂ ਜਿਹੜੀਆਂ ਟਾਹਣੀਆਂ ਨੇ ਉਹ ਲਿਫ ਜਾਂਦੀਆਂ ਨੇ, ਝੁਕ ਜਾਂਦੀਆਂ ਨੇ। ਪੁੰਗਰੀਆਂ ਬੱਲਾਂ ਬੇਲਾਂ ਰੁੱਖੀ ਚੜ੍ਹੀਆਂ, ਫੁੱਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ। ਕਿ ਜਿਹੜੀਆਂ ਬੇਲਾਂ ਨੇ ਉਹ ਵੀ ਪੁੰਗਰਨਾ, ਫੁੱਲ ਬੂਟੇ ਪੁੰਗਰਨੇ ਸ਼ੁਰੂ ਹੋ ਜਾਂਦੇ ਨੇ ਤੇ ਜਿਹੜੀਆਂ ਬੇਲਾਂ ਨੇ ਉਹ ਪੁੰਗਰ ਕੇ ਵੱਡੀਆਂ ਹੋ ਕੇ ਰੁੱਖਾਂ ਦੇ ਉੱਪਰ ਚੜ੍ਹ ਜਾਂਦੀਆਂ ਨੇ ਤੇ ਫੁੱਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ, ਫੁੱਲਾਂ ਦੇ ਹੇਠੋਂ ਜਿਹੜੇ ਫਲ ਨੇ ਉਹ ਵੀ ਬਣਨੇ ਸ਼ੁਰੂ ਹੋ ਜਾਂਦੇ। ਸਾਈਂ ਦੀ ਨਿਗਾਹ ਜੱਗ ਤੇ ਸਵੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਕਵੀ ਕਹਿ ਰਿਹਾ ਕਿ ਇਸ ਸਮੇਂ ਜਿਹੜੀ ਦੁਨੀਆ ਦੇ ਉੱਪਰ ਪਰਮਾਤਮਾ ਦੀ ਨਜ਼ਰ ਆ ਉਹ ਮਿਹਰ ਭਰੀ ਹੁੰਦੀ ਹੈ ਤੇ ਖੁਸ਼ੀ ਦੇ ਵਿੱਚ ਆਪਣੀ ਪਤਨੀ ਨੂੰ ਕਹਿੰਦੇ ਨੇ ਕਿ ਚੱਲ ਨੀ ਪ੍ਰੇਮੀਏ ਵਿਸਾਖੀ ਦਾ ਮੇਲਾ ਵੇਖਣ ਚੱਲੀਏ।
ਦੂਰ ਦੂਰ ਥਾਂਓਂ ਵਣਜਾਰੇ ਆਏ ਨੇ, ਸੋਹਣੇ ਸੋਹਣੇ ਕੁੰਜਾਂ ਤੇ ਫੀਤੇ ਲਿਆਏ ਨੇ। ਅਗਲੀਆਂ ਸਤਰਾਂ ਦੇ ਵਿੱਚ ਕਵੀ ਜਿਹੜਾ ਹੈ ਉਹ ਵਿਸਾਖੀ ਦੇ ਮੇਲੇ ਦਾ ਜ਼ਿਕਰ ਕਰ ਰਿਹਾ ਹੈ ਕਿ ਮੇਲੇ ਦੇ ਵਿੱਚ ਦੂਰ ਦੂਰ ਥਾਵਾਂ ਤੋਂ ਵਣਜਾਰੇ ਜਿਹੜੇ ਨੇ ਉਹ ਆਪਣਾ ਸਮਾਨ, ਆਪਣੀਆਂ ਚੀਜ਼ਾਂ ਵੇਚਣ ਲਈ ਆਉਂਦੇ ਨੇ ਤੇ ਆ ਕੇ ਮੇਲੇ ਦੇ ਵਿੱਚ ਦੁਕਾਨਾਂ, ਹੱਟੀਆਂ ਲਾਉਂਦੇ ਨੇ। ਸੋਹਣੇ ਸੋਹਣੇ ਕੁੰਜਾਂ, ਉਹ ਸੋਹਣੇ ਸੋਹਣੇ ਰੀਬਨ, ਫੀਤੇ, ਗੋਟੇ ਵੇਚਣ ਲਈ ਲੈ ਕੇ ਆਉਂਦੇ ਨੇ। ਗਜਰਿਆਂ ਤੇ ਵੰਗਾਂ ਦਾ ਨਾ ਅੰਤ ਕੋਈ ਹੈ, ਮੰਡੀ ਝੂਠੇ ਗਹਿਣਿਆਂ ਦੀ ਲੱਗੀ ਹੋਈ ਹੈ। ਮੇਲੇ ਦੇ ਵਿੱਚ ਗਜਰੇ, ਚੂੜੀਆਂ, ਵੰਗਾਂ, ਇਹਨਾਂ ਦਾ ਕੋਈ ਅੰਤ ਨਹੀਂ ਹੈ। ਮਤਲਬ ਬਹੁਤ ਸਾਰਾ ਸਮਾਨ ਜਿਹੜਾ ਉਹ ਮੇਲੇ ਦੇ ਵਿੱਚ ਵਿਕਣ ਲਈ ਆਇਆ ਹੋਇਆ ਹੈ। ਤੇ ਮੰਡੀ ਝੂਠੇ ਗਹਿਣਿਆਂ ਦੀ, ਕਿ ਆਰਟੀਫਿਸ਼ੀਅਲ ਜੁਐਲਰੀ, ਜਿਵੇਂ ਆਪਾਂ ਕਹਿ ਦਈਏ ਕਿ ਬਨਾਵਟੀ ਸਮਾਨ ਜਿਹੜਾ ਹੈ ਸਜਾਵਟ ਦਾ, ਉਸ ਨੂੰ ਵਿਕਣ ਲਈ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕੋਈ ਵੱਡੀ ਮੰਡੀ ਲੱਗੀ ਹੋਈ ਹੋਵੇ। ਹੱਟੀਆਂ ਹਜ਼ਾਰਾਂ ਹਲਵਾਈਆਂ ਲਾਈਆਂ ਨੇ। ਹਲਵਾਈਆਂ ਨੇ ਵੀ ਹਜ਼ਾਰਾਂ ਹੀ ਹੱਟੀਆਂ, ਬਹੁਤ ਸਾਰੀਆਂ ਹੱਟੀਆਂ, ਆਪਣੀਆਂ ਮਠਿਆਈਆਂ ਦੀਆਂ ਦੁਕਾਨਾਂ ਲਗਾਈਆਂ ਹੋਈਆਂ ਨੇ ਤੇ ਉਹ ਆਪਣੀਆਂ ਮਠਿਆਈਆਂ ਜਿਹੜੀਆਂ ਨੇ ਉਹ ਵੇਚ ਰਹੇ ਨੇ। ਸੈਂਕੜੇ ਸੁਗਾਤਾਂ ਨਾਲੇ ਹੋਰ ਆਈਆਂ ਨੇ। ਹੋਰ ਵੀ ਸੈਂਕੜੇ ਅਨੇਕਾਂ ਸੁਗਾਤਾਂ ਮੇਲੇ ਦੇ ਵਿੱਚ ਵਿਕਣ ਲਈ ਆਈਆਂ ਹੋਈਆਂ ਨੇ। ਹੱਟੀ ਹੱਟੀ ਸ਼ੌਂਕੀਆਂ ਦੀ ਭੀੜ ਖੱਲੀ ਹੈ ਤੇ ਜਿਹੜੇ ਸ਼ੌਕੀਨ ਨੇ ਮੇਲਾ ਦੇਖਣ ਦੇ, ਉਹ ਦੁਕਾਨਾਂ ਦੇ ਉੱਪਰ ਖੜੇ ਨੇ, ਕੋਈ ਸਮਾਨ ਖਰੀਦ ਰਿਹਾ ਹੈ, ਕੋਈ ਮਠਿਆਈਆਂ ਖਾ ਰਿਹਾ ਹੈ ਤੇ ਇਸ ਤਰ੍ਹਾਂ ਸ਼ੌਂਕੀਆਂ ਦੀ ਜਿਹੜੀ ਭੀੜ ਆ ਉਹ ਮੇਲੇ ਦੇ ਵਿੱਚ ਲੱਗੀ ਹੋਈ ਹੈ। ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਥਾਈਂ ਥਾਈਂ ਖੇਡਾਂ ਦੇ ਪੰਘੂੜੇ ਆਏ ਨੇ। ਮੇਲੇ ਦੇ ਵਿੱਚ ਜਗ੍ਹਾ ਜਗ੍ਹਾ ਬੱਚਿਆਂ ਦੇ ਖੇਡਣ ਦਾ ਸਮਾਨ ਜਿਹੜਾ ਉਹ ਵਿਕ ਰਿਹਾ ਹੈ ਤੇ ਪੰਘੂੜੇ, ਝੂਲੇ, ਚੰਡੋਲ ਜਿਹੜੇ ਨੇ ਉਹ ਵੀ ਮੇਲੇ ਦੇ ਵਿੱਚ ਲੱਗੇ ਹੋਏ ਹਨ। ਜੋਗੀਆਂ ਮਦਾਰੀਆਂ ਤਮਾਸ਼ੇ ਲਾਏ ਨੇ। ਮੇਲੇ ਦੇ ਵਿੱਚ ਜੋਗੀਆਂ ਨੇ, ਮਦਾਰੀਆਂ ਨੇ, ਉਹ ਵੀ ਆਪਣੇ ਤਮਾਸ਼ੇ ਜਿਹੜੇ ਨੇ ਵਿਖਾ ਰਹੇ ਹਨ। ਵੰਝਲੀ, ਲੰਗੋਜਾ, ਕਾਟੋ, ਤੁੰਬਾ ਵੱਜਦੇ। ਮੇਲੇ ਦੇ ਵਿੱਚ ਪੁਰਾਣੇ ਸਾਜ਼ ਜਿਹੜੇ ਨੇ ਉਹ ਵੱਜਦੇ ਹੋਏ ਸੁਣਾਈ ਦਿੰਦੇ ਨੇ, ਜਿਵੇਂ ਵੰਝਲੀ, ਲੰਗੋਜਾ, ਕਾਟੋ, ਤੁੰਬਾ, ਇਹ ਸਾਰਿਆਂ ਦੇ ਸਾਜ਼ਾਂ ਦੀਆਂ ਆਵਾਜ਼ਾਂ ਮੇਲੇ ਦੇ ਵਿੱਚ ਵੱਜਦੀਆਂ ਦੀਆਂ ਸੁਣਾਈ ਦਿੰਦੀਆਂ ਹਨ। ਛਿੰਝ ਵਿੱਚ ਸੂਰੇ ਪਹਿਲਵਾਨ ਗੱਜਦੇ। ਮੇਲੇ ਦੇ ਵਿੱਚ ਜਿਹੜੇ ਪਹਿਲਵਾਨਾਂ ਦੇ ਘੋਲ ਹੁੰਦੇ ਨੇ ਉਹ ਆਕਰਸ਼ਣ ਦਾ ਮੇਨ, ਖਿੱਚ ਦਾ ਕੇਂਦਰ ਹੁੰਦੇ ਨੇ ਤੇ ਕਵੀ ਕਹਿ ਰਿਹਾ ਕਿ ਛਿੰਝ ਦੇ ਵਿੱਚ, ਅਖਾੜਿਆਂ ਦੇ ਵਿੱਚ ਜਿਹੜੇ ਸੂਰੇ ਪਹਿਲਵਾਨ ਨੇ ਉਹ ਘੋਲ ਕਰਦੇ ਵਿਖਾਈ ਦਿੰਦੇ ਹਨ। ਇਕੱਠਾ ਹੋ ਕੇ ਆਇਆ ਰੌਲਾ ਸਾਰੇ ਜੱਗ ਦਾ, ਭੀੜ ਵਿੱਚ ਮੋਢੇ ਨਾਲ ਮੋਢਾ ਵੱਜਦਾ। ਮੇਲੇ ਵਿੱਚ ਇੰਨੀ ਜ਼ਿਆਦਾ ਭੀੜ ਹੈ ਕਿ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਸਾਰੀ ਦੁਨੀਆ ਦਾ, ਸਾਰੇ ਜੱਗ ਦਾ ਜਿਹੜਾ ਦੀ ਭੀੜ ਹੈ, ਲੋਕ ਨੇ, ਉਹ ਇੱਥੇ ਹੀ ਇਕੱਠੇ ਹੋ ਗਏ ਨੇ ਤੇ ਇਸ ਭੀੜ ਦੇ ਵਿੱਚ ਲੋਕਾਂ ਦਾ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਵੱਜ ਰਿਹਾ ਹੈ। ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਕਵੀ ਕਹਿ ਰਿਹਾ ਹੈ ਕਿ ਆਪਣੀ ਪਤਨੀ ਨੂੰ ਕਿ ਚੱਲ ਮੇਲਾ ਵੇਖਣ ਚੱਲੀਏ। ਸੋ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਕਵਿਤਾ ਦੀ ਸਮਝ ਆਈ ਹੋਵੇਗੀ। ਧੰਨਵਾਦ।